ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਉਹ ਤੁਹਾਨੂੰ ਪਤਾ ਹੈ ਕਿ ਚੋਣਾਂ ਦਾ ਆਗਾਜ਼ ਸਾਡਾ ਹੋ ਚੁੱਕਿਆ ਹੈ ਤੇ ਅੱਜ ਮਿਡਨਾਈਟ ਤੋਂ ਸਾਡੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਹੋ ਜੂਗੀ ਤੇ ਕੱਲ ਤੋਂ ਸਾਡੇ ਜਿਹੜੇ ਨਾਮਜ਼ਦਗੀ ਪੱਤਰ ਨੇ ਉਹ ਭਰੇ ਜਾਣਗੇ। ਸੋ ਬਠਿੰਡਾ ਪਾਰਲੀਮੈਂਟਰੀ ਕੰਸਟੀਟੂਐਂਸੀ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 9 ਹਲਕੇ ਨੇ ਸਾਡੇ ਕੋਲ, 9 ਪਾਰਲੀਮੈਂਟਰੀ ਜਿਹੜੇ ਸਾਡੇ ਹਲਕੇ ਨੇ, ਅਸੈਂਬਲੀ ਕੰਸਟੀਟੂਐਂਸੀਜ਼ 9 ਪੈਂਦੀਆਂ ਨੇ ਬਠਿੰਡਾ ਦੇ ਵਿੱਚ, ਜਿਨ੍ਹਾਂ ਚੋਂ 5 ਜ਼ਿਲ੍ਹਾ ਬਠਿੰਡਾ ਦੇ ਅੰਦਰ, 3 ਮਾਨਸਾ ਦੇ ਅੰਦਰ ਤੇ ਇੱਕ ਮੁਕਤਸਰ ਸਾਹਿਬ ਦੀ ਲੰਬੀ ਜਿਹੜੀ ਹੈ ਉਹ ਹਲਕਾ ਪੈਂਦੀ ਹੈ। ਐਜ਼ ਔਨ ਡੇਟ ਜੇ ਮੈਂ ਤੁਹਾਡੇ ਕੋਲ ਵੋਟਰਸ ਦੀ ਗੱਲ ਕਰਾਂ ਤਾਂ ਸਾਡੇ ਕੋਲ 16,48,169 total voter as on date ਨੇ ਜੀ, ਮੇਲ ਫੀਮੇਲ ਵੋਟਰਸ ਤੇ ਟਰਾਂਸਜੈਂਡਰ ਵੋਟਰਸ। ਪਲੱਸ ਨਵਾਂ ਉਪਰਾਲਾ ਜਿਹੜਾ ਅਸੀਂ ਇਸ ਵਾਰੀ ਕੀਤਾ ਹੈ ਕਿ 18 ਤੋਂ 19 ਸਾਲ ਦਾ ਜਿਹੜਾ ਵੋਟਰ ਹੈ, ਉਹਦੇ ਉੱਤੇ ਸਾਡਾ ਕਾਫੀ ਫੋਕਸ ਸੀਗਾ। ਉਸ ਫੋਕਸ ਨੂੰ ਦੇਖਦੇ ਹੋਏ ਲਾਸਟ 2019 ਦੇ ਇਲੈਕਸ਼ਨ 'ਚ ਤਕਰੀਬਨ 31,000 ਸਾਡੇ ਕੋਲ 18 ਤੋਂ 19 ਸਾਲ ਦੀ ਏਜ ਦੇ ਜਿਹੜੇ ਵੋਟਰ ਸੀਗੇ ਉਹ ਸੀ, ਜਿਹੜਾ ਕਿ ਇਸ ਵਾਰੀ ਨੰਬਰ ਤਕਰੀਬਨ 7000 ਵੱਧ ਕੇ 38,339 ਦਾ ਜਿਹੜਾ ਆਂਕੜਾ ਹੈ ਉਹ ਉੱਥੇ ਪਹੁੰਚਿਆ। ਨੈਕਸਟ ਪਲੀਜ਼। ਪੋਲਿੰਗ ਸਟੇਸ਼ਨਸ ਦੀ ਜੇ ਮੈਂ ਗੱਲ ਕਰਾਂ ਜੀ, ਬਹੁਤ ਵੱਡਾ ਸਾਡਾ ਇਹ ਹਲਕਾ ਹੈਗਾ। ਇਸ ਹਲਕੇ ਦੇ ਵਿੱਚ ਟੋਟਲ 9 ਜਿਹੜੇ ਅਸੈਂਬਲੀ ਕੰਸਟੀਟੂਐਂਸੀਜ਼ ਨੇ, ਉਹਨਾਂ ਚੋਂ 920 ਪੋਲਿੰਗ ਸਟੇਸ਼ਨ ਲੋਕੇਸ਼ਨਸ ਨੇ। ਜਦੋਂ ਮੈਂ ਲੋਕੇਸ਼ਨ ਦੀ ਗੱਲ ਕਰਦਾ ਤਾਂ ਲੋਕੇਸ਼ਨ ਦਾ ਬੇਸਿਕਲੀ ਮਤਲਬ ਹੈ ਕਿ ਕੋਈ ਵੀ ਇੱਕ ਬਿਲਡਿੰਗ ਜਿੱਥੇ ਇੱਕ ਜਾਂ ਇੱਕ ਤੋਂ ਵੱਧ ਪੋਲਿੰਗ ਸਟੇਸ਼ਨ ਹੋ ਸਕਦਾ ਹੈ। 1814 ਸਾਡੇ ਟੋਟਲ ਪੋਲਿੰਗ ਸਟੇਸ਼ਨ ਬਣਦੇ ਨੇ ਜੀ। Next. So schedule of activities, ਜਿੱਦਾਂ ਹੀ ਤੁਹਾਨੂੰ ਪਤਾ ਹੈ ਕਿ ਅੱਜ ਰਾਤ ਤੋਂ ਜਿੱਦਾਂ ਨੋਟੀਫਿਕੇਸ਼ਨ ਹੋ ਜਾਂਦੀ ਹੈ, ਤਾਂ ਕੱਲ ਦੀ ਡੇਟ ਤੋਂ 7 ਤਰੀਕ ਤੋਂ ਲੈ ਕੇ 14 ਤਰੀਕ ਤੱਕ ਸਾਡੀ ਜਿਹੜੀ ਨੋਮੀਨੇਸ਼ਨ ਹੈ ਉਹ ਭਰੀ ਜਾਊਗੀ ਜੀ, ਜਿਹਦੇ 'ਚ 2 ਦਿਨ ਆਉਂਦੇ ਨੇ ਜਿਹੜੀ ਕਿ ਪਬਲਿਕ ਹੌਲੀਡੇ ਹੈ, 11 ਤਰੀਕ ਤੇ 12 ਤਰੀਕ। ਇਹਨਾਂ 2 ਦਿਨਾਂ ਦੇ ਵਿੱਚ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਅਧੀਨ ਛੁੱਟੀ ਰਹਿੰਦੀ ਹੈ ਬੈਂਕਸ ਦੀ ਵੀ। ਸੋ ਸਾਡਾ ਇਹ 2 ਦਿਨ ਇਦਾਂ ਦੇ ਹੋਣਗੇ ਜਦੋਂ ਨੋਮੀਨੇਸ਼ਨ ਨਹੀਂ ਭਰੀ ਜਾਊਗੀ। ਅਦਰਵਾਈਜ਼ 7 ਤਰੀਕ ਤੋਂ ਲੈ ਕੇ 14 ਤਰੀਕ ਦੇ ਵਿੱਚ ਵਿੱਚ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਕਦੇ ਵੀ ਤੁਸੀਂ ਆ ਕੇ ਜਿਹੜਾ ਡੀਸੀ ਕੋਰਟ ਰੂਮ ਹੈ, ਉਸ ਨੂੰ ਅਸੀਂ ਨੋਮੀਨੇਸ਼ਨ ਭਰਨ ਲਈ ਇੱਕ ਜਿਹੜਾ ਹੈਗਾ ਨੋਮੀਨੇਟ ਕੀਤਾ ਹੋਇਆ ਕਿ ਉੱਥੇ ਤੁਸੀਂ ਆਪਦੇ ਨੋਮੀਨੇਸ਼ਨ ਭਰ ਸਕਦੇ ਹੋ। ਇੱਕ ਜਗ੍ਹਾ ਅਸੀਂ ਨਿਰਧਾਰਿਤ ਕੀਤੀ ਹੈ। ਕੈਂਡੀਡੇਟ ਦੇ ਨਾਲ ਚਾਰ ਬੰਦੇ ਜਿਹੜੇ ਨੇ ਉਹ ਆ ਸਕਦੇ ਨੇ। ਕੈਂਡੀਡੇਟ ਪਲੱਸ 4, ਪੰਜ ਬੰਦੇ ਤੋਂ ਇਲਾਵਾ ਅਸੀਂ ਉਸ ਰੂਮ ਦੇ ਵਿੱਚ ਕਿਸੇ ਨੂੰ ਦਾਖਲ ਨਹੀਂ ਹੋਣ ਦੇਵਾਂਗੇ। ਤੇ ਉਸ ਤੋਂ ਬਾਅਦ ਜਿਹੜੀ last day of filing nomination ਤੋਂ ਅਗਲੇ ਦਿਨ ਜਿਹੜੀ ਸਾਡੀ ਹੈ 15 ਤਰੀਕ ਦੀ ਸਕਰੂਟਨੀ ਹੈ। ਸਕਰੂਟਨੀ ਦੇ ਵਿੱਚ ਅਸੀਂ ਕੈਂਡੀਡੇਟ ਦਾ ਜਿਹੜਾ ਫਾਰਮ ਉਹਨੇ ਭਰਿਆ, ਨੋਮੀਨੇਸ਼ਨ ਫਾਰਮ ਤੇ ਫਾਰਮ 26, ਤੇ ਉਸ ਤੋਂ ਇਲਾਵਾ ਕੈਂਡੀਡੇਟ ਦੇ ਅਗੇਂਸਟ ਜਿਹੜਾ ਜੇ ਕਿਸੇ ਨੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਐਫੀਡੇਵਿਟ, ਕੋਈ ਕਾਊਂਟਰ ਐਫੀਡੇਵਿਟ, ਕੋਈ ਸ਼ਿਕਾਇਤ, ਕੋਈ ਉੱਦਾਂ ਦੀ ਡਿਟੇਲ ਜਿਹਦੇ ਨਾਲ ਲੱਗਦਾ ਹੈ ਕਿ ਉਹਦੀ ਨੋਮੀਨੇਸ਼ਨ ਦੇ ਵਿੱਚ ਕੋਈ ਕਮੀ ਹੈ, ਕੋਈ ਖਾਮੀ ਹੈ, ਉਸ ਚੀਜ਼ ਨੂੰ ਅਸੀਂ 15 ਤਰੀਕ ਨੂੰ ਵਿਚਾਰਾਂਗੇ। ਤੇ ਉਸ ਤੋਂ ਬਾਅਦ 15 ਤਰੀਕ ਨੂੰ ਹੀ ਅਸੀਂ ਫਾਈਨਲ ਵੈਲਿਡਲੀ ਨੋਮੀਨੇਟਡ ਕੈਂਡੀਡੇਟ ਜਿਹੜੇ ਨੇ ਉਹਨਾਂ ਦੀ ਲਿਸਟ ਬਣ ਜੂਗੀ। ਉਸ ਤੋਂ ਬਾਅਦ ਇਹ ਕੈਂਡੀਡੇਟ ਜਿਹੜੇ ਵੈਲਿਡਲੀ ਨੋਮੀਨੇਟ ਹੋ ਗਏ, 16 ਤਰੀਕ ਤੇ 17 ਤਰੀਕ 2 ਦਿਨ ਉਹਨਾਂ ਕੋਲ ਹੈਗੇ ਆ।
ਉਹ ਆਪਦੀ ਵਿਡਰਾਅਲ ਜੇ ਕੋਈ ਰਿਕੁਐਸਟ ਦੇਣਾ ਚਾਹੁੰਦਾ ਹੈ ਤਾਂ 17 ਤਰੀਕ ਤੱਕ ਆਪਦੀ ਵਿਡਰਾਅਲ ਦੇਤੀ। ਉਸ ਤੋਂ ਬਾਅਦ ਜਿੱਦਾਂ ਹੀ ਵਿਡਰਾਅਲ ਦੀ ਲਿਸਟ ਫਾਈਨਲ ਹੋਈ ਤਾਂ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਹੈ ਜੀ ਅਲਾਟਮੈਂਟ ਆਫ ਸਿੰਬਲ ਜਿਹੜੀ ਹੈ, ਉਹ ਕੈਂਡੀਡੇਟ ਜਿਹੜੇ ਕਿ ਉਮੀਦਵਾਰ ਲੜਨਾ ਚਾਹਣਗੇ, ਉਹਨਾਂ ਨੂੰ ਅਸੀਂ ਸਿੰਬਲ ਜਿਹੜੇ ਨੇ ਆਪਣੇ ਅਲਾਟ ਕਰਾਂਗੇ। 1 ਤਰੀਕ ਨੂੰ, ਜਿੱਦਾਂ ਤੁਹਾਨੂੰ ਪਤਾ ਹੈ ਕਿ 1 ਤਰੀਕ ਨੂੰ ਆਪਣੀ ਲਾਸਟ ਫੇਜ਼ ਆਫ ਜਿਹੜੇ ਇਲੈਕਸ਼ਨ ਹੈ, ਉਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਾਡੀ ਪੋਲਿੰਗ ਹੋਣੀ ਹੈ। 1 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਦੇ ਦਰਮਿਆਨ 1814 ਜਿਹੜੇ ਸਾਡੇ ਪੋਲਿੰਗ ਸਟੇਸ਼ਨ ਹੈਗੇ ਆ 960 ਲੋਕੇਸ਼ਨ ਤੇ, ਉੱਥੇ ਸਾਡੀ ਜਿਹੜੀ ਹੈਗੀ ਹੈ ਪੋਲ ਪਏਗੀ। 4 ਤਰੀਕ ਨੂੰ ਜਿਹੜੀ ਹੈਗੀ ਹੈ ਸਾਡੀ ਕਾਊਂਟਿੰਗ ਹੋਊਗੀ ਜੀ। ਇਸ ਵਾਰੀ ਅਸੀਂ ਕੁਝ ਵੱਖਰਾ ਕੀਤਾ, ਉਹ ਇਹ ਹੈ ਕਿ ਆਮ ਤੌਰ ਦੇ ਉੱਤੇ ਤੁਸੀਂ ਦੇਖਿਆ ਹੋਊਗਾ ਕਿ ਪਹਿਲਾਂ ਪਾਰਲੀਮੈਂਟਰੀ ਕੰਸਟੀਟੂਐਂਸੀ ਬਠਿੰਡੇ ਦੇ ਜਿਹੜੇ ਕਾਊਂਟਿੰਗ ਹੁੰਦੀ ਸੀ, ਉਹ ਵੱਖ-ਵੱਖ ਥਾਵਾਂ ਤੇ ਹੁੰਦੀ ਸੀ, ਕਿਉਂਕਿ ਕੰਸਟੀਟੂਐਂਸੀ ਬਹੁਤ ਵੱਡੀ ਹੈਗੀ ਹੈ, ਬਹੁਤ ਥਾਵਾਂ ਦੇ ਉੱਤੇ ਹੁੰਦੀ ਸੀ। ਉਹਦੇ 'ਚ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਕੁਝ ਕਮੀ ਪੇਸ਼ੀ ਲੱਗਦੀ ਸੀ ਕਿ ਮਹਿਸੂਸ ਹੁੰਦੀ ਸੀ ਕਿ ਓਨਾ ਕੰਟਰੋਲ ਨਹੀਂ ਹੋ ਸਕਦਾ ਰਹਿੰਦਾ ਸਾਡਾ। ਤੇ ਦੂਸਰਾ ਜਿਹੜਾ ਹੈ ਕੈਂਡੀਡੇਟ ਨੂੰ ਤੇ ਪਲੱਸ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ ਕੋਈ ਨਾ ਕੋਈ ਔਕੜ ਉੱਥੇ ਆਉਂਦੀ ਸੀ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਇਸ ਵਾਰੀ ਅਸੀਂ ਸੈਂਟਰਲਾਈਜ਼ਡ ਇੱਕ ਕਾਊਂਟਿੰਗ ਕਰ ਰਹੇ ਹਾਂ। MRS PTU ਦਾ ਜਿਹੜਾ ਕੈਂਪਸ ਹੈ, ਉੱਥੇ ਅਸੀਂ ਇਹ ਕਾਊਂਟਿੰਗ ਕਰ ਰਹੇ ਹਾਂ। ਸੋ ਸਾਰੇ 9 ਹਲਕਿਆਂ ਦੀ ਕਾਊਂਟਿੰਗ ਜਿਹੜੀ ਹੈ ਉਹ ਇੱਕੋ ਜਗ੍ਹਾ ਤੇ ਹੋਊਗੀ, ਇੱਕੋ ਕੈਂਪਸ ਦੇ ਵਿੱਚ ਹੋਊਗੀ। ਦੋ ਬਿਲਡਿੰਗ ਹੈਗੀਆਂ ਨੇ ਸਾਡੇ ਕੋਲ, ਇੱਕ ਸੈਂਟਰਲ ਲਾਇਬ੍ਰੇਰੀ ਹੈਗੀ ਹੈ, ਦੂਸਰਾ ਇੱਕ ਉਹਨਾਂ ਦਾ ਲੈਕਚਰ ਬਲਾਕ ਹੈ। ਉੱਥੇ ਦੋ ਜਗ੍ਹਾ ਦੇ ਵਿੱਚ ਸਾਡੀ ਜਿਹੜੀ ਹੈਗੀ ਹੈ ਜੀ ਕਾਊਂਟਿੰਗ ਹੋਊਗੀ ਜੀ। ਡਿਸਪੈਚ ਐਂਡ ਰਸੀਟ ਸੈਂਟਰ ਅਸੀਂ ਵੱਖ-ਵੱਖ ਰੱਖੇ ਹੋਏ ਨੇ, ਜਿੱਥੋਂ ਪੋਲਿੰਗ ਪਾਰਟੀਆਂ ਜਾਣਗੀਆਂ। EVM ਦੀ ਰੈਂਡਮਾਈਜੇਸ਼ਨ ਹੋਣ ਤੋਂ ਬਾਅਦ ਜਿਹੜੀਆਂ EVM ਸਾਡੀਆਂ ਨੇ, ਅੱਜ ਤੋਂ ਅਸੀਂ ਡਿਸਪੈਚ ਕਰਨੀਆਂ ਸ਼ੁਰੂ ਕਰ ਦਾਂਗੇ ਕੰਸਰਨਡ ਹਲਕਿਆਂ ਨੂੰ। ਕੰਸਰਨਡ ਹਲਕੇ ਜਦੋਂ 17 ਤਰੀਕ ਨੂੰ ਤੁਹਾਡੀ ਵਿਡਰਾਅਲ ਹੋ ਗਈ ਤੇ ਫਾਈਨਲ ਹੋ ਗਿਆ ਕਿ ਕਿਹੜੇ ਕੈਂਡੀਡੇਟ ਚੋਣ ਲੜਨਗੇ, ਜਦੋਂ ਉਹਨਾਂ ਦਾ ਬੈਲਟ ਪੇਪਰ ਬਣ ਜਾਊਗਾ ਤੇ ਉਸ ਦਿਨ ਤੋਂ ਉਹਨਾਂ ਦੀ ਪ੍ਰੈਪਰੇਸ਼ਨ ਕਰਨੀ ਸ਼ੁਰੂ ਕਰ ਦੇਣਗੇ। ਤੇ ਫਾਈਨਲੀ ਇੱਕ ਦਿਨ ਪਹਿਲਾਂ, 1 ਤਰੀਕ ਤੋਂ ਇੱਕ ਦਿਨ ਪਹਿਲਾਂ ਜਿਹੜਾ ਹੈਗਾ 31 ਮਈ ਨੂੰ ਸਾਡੀ ਪੋਲਿੰਗ ਪਾਰਟੀਆਂ ਜਿਹੜੀਆਂ ਨੇ ਵੱਖ-ਵੱਖ ਡਿਸਪੈਚ ਤੇ ਰਸੀਟ ਸੈਂਟਰ ਜਿਹੜੇ ਹੈਗੇ ਨੇ ਹਲਕਾ ਵਾਈਜ਼, ਉੱਥੋਂ ਉਹ ਜਾਣਗੀਆਂ ਤੇ ਆਪਦੇ ਜਿਹੜਾ ਐਲੋਟਡ ਉਹਨਾਂ ਨੂੰ ਪੋਲਿੰਗ ਸਟੇਸ਼ਨ ਹੋਊਗਾ ਆਫਟਰ ਰੈਂਡਮਾਈਜੇਸ਼ਨ, ਉਹ ਦੇਣਾ ਸ਼ੁਰੂ ਕਰ ਦੇਣਗੇ ਜੀ ਉੱਥੇ ਜੀ। ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਬਠਿੰਡਾ, ਪੰਜਾਬ ਦੇ ਵਿੱਚ ਸਿਰਫ ਦੋ ਹੀ ਹਲਕੇ ਇਦਾਂ ਦੇ ਨੇ, ਦੋ ਹੀ ਪਾਰਲੀਮੈਂਟਰੀ ਕੰਸਟੀਟੂਐਂਸੀਜ਼ ਇਦਾਂ ਦੀਆਂ ਨੇ ਜਿਹੜੀਆਂ ਐਕਸਪੈਂਡੀਚਰ ਸੈਂਸਿਟਿਵ ਨੇ ਕਮਿਸ਼ਨ ਵੱਲੋਂ। ਸੋ ਸਾਡੀ ਤੇ ਇੱਕ ਲੁਧਿਆਣਾ, ਦੋ ਇਦਾਂ ਦੀਆਂ ਨੇ ਜਿਹੜੇ ਐਕਸਪੈਂਡੀਚਰ ਸੈਂਸਿਟਿਵ ਡਿਕਲੇਅਰ ਕੀਤੇ ਹੋਏ ਨੇ। ਸਾਡੇ ਐਕਸਪੈਂਡੀਚਰ ਆਬਜ਼ਰਵਰ ਜਿਹੜੇ ਨੇ ਉਹ ਕੱਲ ਫਸਟ ਡੇ ਆਫ ਨੋਮੀਨੇਸ਼ਨ ਸਾਡੇ ਕੋਲ ਆ ਜਾਣਗੇ ਤੇ ਉਸ ਤੋਂ ਬਾਅਦ 8 ਤਰੀਕ ਨੂੰ ਅਸੀਂ ਇੱਕ ਹੋਰ ਇੱਕ ਮੀਟਿੰਗ ਕਰਾਂਗੇ, ਜਿਹਦੇ 'ਚ ਜਿਹੜੀ ਵੀ ਪੋਲੀਟੀਕਲ ਪਾਰਟੀਆਂ ਹੈ, ਜਿਹੜਾ ਵੀ ਜਾਂ ਫਿਰ ਕੈਂਡੀਡੇਟ ਹੋਊਗਾ, ਉਹਨਾਂ ਦੇ ਅਕਾਊਂਟਸ, ਜਿਹੜੇ ਉਹਨਾਂ ਦੇ ਖਰਚੇ ਆ, ਉਹਨਾਂ ਦਾ ਅਸੀਂ ਰਿਕਾਰਡ ਦੇਖਣ ਲਈ ਤਿੰਨ ਡੇਟਸ ਅਸੀਂ ਨਿਰਧਾਰਿਤ ਕੀਤੀਆਂ ਨੇ। ਤੇ 95 ਲੱਖ ਦਾ ਜਿਹੜਾ ਹੈਗਾ ਓਵਰਆਲ ਖਰਚਾ ਕੋਈ ਵੀ ਕੈਂਡੀਡੇਟ ਵੱਲੋਂ ਕੀਤਾ ਜਾ ਸਕਦਾ ਹੈਗਾ। ਤੇ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਜਿਸ ਦਿਨ ਤੋਂ ਕੋਡ ਲੱਗਿਆ ਸੀਗਾ, ਫਲਾਈਂਗ ਸਕੁਐਡ ਟੀਮਸ ਹਰ ਹਲਕੇ ਦੀਆਂ 9, ਸੋ 27 ਸਾਡੀਆਂ ਜਿਹੜੇ ਫਲਾਈਂਗ ਸਕੁਐਡ ਟੀਮਸ ਹੋ ਗਈਆਂ, ਉਹ ਆਪਰੇਸ਼ਨਲ ਨੇ। ਕੱਲ ਨੂੰ ਕਿਉਂਕਿ ਨੋਟੀਫਿਕੇਸ਼ਨ ਹੋ ਜਾਊਗੀ, ਸੋ ਕੱਲ ਤੋਂ ਤੁਹਾਡੀਆਂ ਜਿਹੜੀਆਂ ਸਟੈਟਿਕ ਸਰਵੇਲੈਂਸ ਟੀਮ, ਜਿਹੜੇ ਸਾਡੇ ਨਾਕਾਜ਼ ਨੇ, ਉਹ ਵਾਲੀਆਂ ਟੀਮਸ ਵੀ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਜੀ। ਤੇ ਬਹੁਤ ਵਧੀਆ ਕੰਮ ਹੁਣ ਵੀ ਟੀਮਸ ਜਿਹੜੀਆਂ ਨੇ ਉਹ ਕਰ ਰਹੀਆਂ ਨੇ। ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹੁਣ ਤੱਕ ਜਿਸ ਦਿਨ ਤੋਂ ਸਾਡਾ ਕੋਡ ਲੱਗਿਆ ਹੈਗਾ, ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਕੋਲ 142 ਤਰ੍ਹਾਂ ਦੀਆਂ ਕੰਪਲੇਂਟਸ ਆਈਆਂ ਸੀਗੀਆਂ, ਜਿਹੜੀਆਂ ਕਿ ਅਸੀਂ ਵਿਦਇਨ 24 ਆਵਰਸ ਜਾਂ ਸੀ ਵਿਜਲ ਦੇ ਉੱਤੇ ਜਿਹੜੀ ਕੰਪਲੇਂਟ ਆਈ ਤਾਂ ਵਿਦਇਨ 100 ਮਿੰਟ ਉਹਨੂੰ ਅਸੀਂ ਕੰਪਲੇਂਟ ਨੂੰ ਨਜਿੱਠਿਆ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਵੀ ਕੋਈ ਵੋਟਰ ਹੈ, ਕਿਸੇ ਨੂੰ ਹੁੰਦਾ ਕਿ ਮੈਂ ਕੰਪਲੇਂਟ ਕਿੱਦਾਂ ਪਾ ਸਕਦਾ, ਸੀ ਵਿਜਲ ਇੱਕ ਕਮਿਸ਼ਨ ਨੇ ਐਪ ਡਿਵੈਲਪ ਕੀਤੀ ਹੈ, ਐਂਡਰੋਇਡ ਤੇ ਪਲੇ ਸਟੋਰ ਦੋਨਾਂ ਦੇ ਉੱਤੇ ਉਹ ਹੈਗੀ, ਐਪਲ ਤੇ ਐਂਡਰੋਇਡ ਪਲੇ ਸਟੋਰ ਤੇ। ਉਹਨੂੰ ਤੁਸੀਂ ਡਾਊਨਲੋਡ ਕਰੋ ਤੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕਿਧਰੇ ਪੋਲ ਕੋਡ ਦੀ ਵਾਇਓਲੇਸ਼ਨ ਹੋ ਰਹੀ ਹੈ, ਕਿਤੇ ਕੋਈ ਬੈਨਰ ਗਲਤ ਲੱਗਿਆ ਹੋਇਆ ਹੈ ਜਾਂ ਕਿਧਰੇ ਕੋਈ ਹੋਰ ਵਾਇਓਲੇਸ਼ਨ ਹੋ ਰਹੀ ਹੈ, ਤਾਂ ਉਸ ਨੂੰ ਜਿੱਦਾਂ ਹੀ ਤੁਸੀਂ ਅਪਲੋਡ ਕਰਦੇ ਹੋ ਵੀਡੀਓ ਜਾਂ ਫੋਟੋਗ੍ਰਾਫ ਜਾਂ ਆਪਦੀ ਕੰਪਲੇਂਟ ਨੂੰ, ਵਿਦਇਨ 100 ਮਿੰਟ ਅਸੀਂ ਆਪਣੀ ਫਲਾਈਂਗ ਸਕੁਐਡ ਉੱਥੇ ਭੇਜਦੇ ਹਾਂ ਤੇ ਉਸ ਤੋਂ ਬਾਅਦ 100 ਮਿੰਟ ਦੇ ਵਿੱਚ ਵੀ ਅਸੀਂ ਉੱਥੇ ਕਾਰਵਾਈ ਕਰਕੇ ਇਹ ਕਰਦੇ ਹਾਂ। ਤੇ ਕਿਉਂਕਿ ਬੜਾ ਹੀ ਸੈਂਸਿਟਿਵ ਐਕਸਪੈਂਡੀਚਰ, ਸੈਂਸਿਟਿਵ ਵਾਈਜ਼ ਹੈਗੀ ਹੈ ਕੰਸਟੀਟੂਐਂਸੀ, ਹੁਣ ਤੱਕ ਜੇ ਮੈਂ ਤੁਹਾਨੂੰ ਦੱਸਾਂ ਤਾਂ ਐਜ਼ ਔਨ ਡੇਟ ਅਸੀਂ 4.3 ਕਰੋੜ ਦਾ ਜਿਹੜਾ ਕੈਸ਼ ਜਾਂ ਕਿਸੇ ਵੀ ਤਰ੍ਹਾਂ ਦੀ ਇਲਿਸਿਟ ਲਿਕਰ ਹੋ ਗਈ ਜਾਂ ਕੋਈ ਹੋਰ ਸਮੱਗਰੀ ਹੋ ਗਈ, ਇੰਨੇ ਵੈਲਿਊ ਦੀ ਅਸੀਂ ਫੜ ਚੁੱਕੇ ਹਾਂ, which is probably largest during the election. ਉਹਦੇ ਤੇ ਸਾਡਾ ਬੜਾ ਫੋਕਸ ਹੈ। ਇੰਟਰ ਸਟੇਟ ਨਾਕਾ ਜਿਹੜੇ ਨੇ, ਉਹਦੇ ਤੇ ਸਾਡਾ ਫੋਕਸ ਹੈਗਾ। ਜਿੱਦਾਂ ਤੁਹਾਨੂੰ ਪਤਾ ਹੈ ਕਿ ਸਾਡੀ ਹੱਦ ਹਰਿਆਣੇ ਦੇ ਨਾਲ ਲੱਗਦੀ ਹੈਗੀ ਹੈ, ਸੋ ਜਿੱਦੇ ਸਾਡੇ ਇੰਟਰ ਸਟੇਟ ਨਾਕਾ ਨੇ ਉਹ ਅਸੀਂ ਸੀਸੀਟੀਵੀ ਦੇ ਰਾਹੀਂ ਮੋਨੀਟਰ ਕਰ ਰਹੇ ਹਾਂ, ਪਾਰਟਿਕੂਲਰਲੀ ਤਲਵੰਡੀ ਸਾਬੋ ਤੇ ਬਠਿੰਡਾ ਰੂਰਲ ਦੇ ਜਿਹੜੇ ਹਲਕੇ ਨੇ ਉੱਤੇ। ਪਲੱਸ ਉਸ ਤੋਂ ਬਾਅਦ ਸਰਦੂਲਗੜ੍ਹ ਦੀ ਸਾਡੀ ਹੱਦ ਜਿਹੜੀ ਆ ਉਹ ਫਤਿਹਾਬਾਦ ਨਾਲ ਤੇ ਕੁਝ ਪਾਰਟ ਸੰਗਰੂਰ ਇੱਧਰ ਸਿਰਸੇ ਨਾਲ ਲੱਗਦੀ ਹੈ, ਉੱਥੇ ਵੀ ਸਾਡੇ ਜਿਹੜੇ 24/7 ਨਾਕਾਜ਼ ਜਿਹੜੇ ਨੇ ਆਪਰੇਸ਼ਨਲ ਨੇ। ਫੋਰਸ ਹੈ, ਜਿੱਦਾਂ ਜਿੱਦਾਂ ਸਾਡੇ ਕੋਲ ਫੋਰਸ ਆਉਂਦੀ ਜਾਊਗੀ, ਐਸਐਸਪੀ ਸਾਹਿਬ ਲਾਅ ਐਂਡ ਆਰਡਰ ਬਾਰੇ ਤੁਹਾਨੂੰ ਬਰੀਫ ਕਰਨਗੇ। ਜਿੱਦਾਂ ਹੀ ਜਿੱਦਾਂ ਫੋਰਸ ਸਾਡੀ ਆਉਂਦੀ ਜਾਊਗੀ, ਸੋ ਅਸੀਂ ਰੈਂਡਮਲੀ ਉਹਨੂੰ ਐਲੋਕੇਟ ਉੱਥੇ ਉੱਥੇ ਕਰਦੇ ਰਵਾਂਗੇ। ਤੇ ਹੁਣ ਜੇ ਕਿਸੇ ਦਾ ਕੋਈ ਪਾਰਟਿਕੂਲਰ ਕੁਐਸਚਨ, ਕੋਈ ਕੁਐਰੀ ਹੈ ਤਾਂ ਹਾਊਸ is open. ਉਸ ਤੋਂ ਪਹਿਲਾਂ ਮੈਂ ਕਹਾਂਗਾ ਕਿ ਐਸਐਸਪੀ ਸਾਹਿਬ ਕਾਈਂਡਲੀ ਇਲੈਕਸ਼ਨ ਦੇ ਰਿਲੇਟਡ ਜਿੰਨੀ ਸਾਡੀ ਤਿਆਰੀ ਹੈਗੀ ਹੈ ਪੁਲਿਸ ਪੱਖੋਂ ਤੇ ਲਾਅ ਐਂਡ ਆਰਡਰ ਪੱਖੋਂ, ਉਹਦੇ ਬਾਰੇ ਤੁਸੀਂ ਕਾਈਂਡਲੀ ਪ੍ਰੈਸ ਨੂੰ ਬਰੀਫ ਕਰ ਸਕਦੇ ਹੋ। ਚੱਲਦਾ ਹੈ ਜੀ, ਅਸੀਂ ਉਹਨੂੰ ਰਿਮੂਵ ਕਰਦੇ ਹਾਂ। ਇਨਫੈਕਟ ਸੀ ਵਿਜਲ ਦੇ ਉੱਤੇ ਵੀ ਸਾਡੇ ਕੋਲ ਕੁਝ ਕੰਪਲੇਂਟਸ ਇੱਦਾਂ ਦੀਆਂ ਆਈਆਂ, ਸੋ ਉਹ ਜੀ ਜਿੱਦਾਂ ਹੀ ਸਾਡੇ ਕੋਲ ਕੰਪਲੇਂਟ ਆਉਂਦੀ ਹੈ, ਵਿਦਇਨ 100 ਮਿੰਟ ਅਸੀਂ ਉਹਨੂੰ ਜਾ ਕੇ ਰਿਮੂਵ ਕਰਦੇ ਹਾਂ। ਤੁਹਾਨੂੰ ਵੀ ਕਿਧਰੇ ਲੱਗਦਾ ਹੈ ਕਿ ਕਿੱਦਾਂ ਦੇ ਕੁਝ ਹੋਈ ਹੋਈ ਹੈ ਤਾਂ ਤੁਸੀਂ ਸੀ ਵਿਜਲ ਐਪ ਦੇ ਥਰੂ ਉਹਨੂੰ ਸਾਨੂੰ ਦੱਸ ਸਕਦੇ ਹੋ। ਜਿੱਥੇ ਸਾਡੇ ਕੋਲ ਪਤਾ ਲੱਗੂਗਾ, ਵਿਦਇਨ 100 ਮਿੰਟ ਅਸੀਂ ਉਹਨੂੰ ਰਿਮੂਵ ਕਰਾਂਗੇ।
ਕਿੰਨੇ
ਸਰ,
ਸੌਰੀ, ਕੀ ਕਹਿ ਰਹੇ ਹੋ ਜੀ?
ਲੋਕ ਸਭਾ ਦੇ ਕਿੰਨੇ ਬੂਥ ਐਸੇ ਆ ਜਿੱਥੇ ਜ਼ਿਆਦਾ ਸੈਂਸਿਟਿਵ ਹੈ?
ਸੋ ਸਾਡੇ ਜੀ ਕ੍ਰਿਟੀਕੈਲਿਟੀ ਹੁੰਦੀ ਹੈ ਤੇ ਵਲਨਰੇਬਿਲਿਟੀ ਹੁੰਦੀ ਹੈ, ਉਹ ਮੈਪਿੰਗਸ ਅਸੀਂ ਕੰਸਰਨਡ AROs ਨਾਲ ਕੀਤੀ ਹੋਈ ਸੀਗੀ। ਸੋ ਉਸ ਤੋਂ ਬਾਅਦ ਅਸੀਂ ਬਹੁਤ ਸਾਰੇ ਬੂਥ ਇੱਦਾਂ ਦੇ ਨੇ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇ ਜਿੱਥੇ ਕੋਈ ਨਾ ਕੋਈ ਵਲਨਰੇਬਲ ਸੈਕਸ਼ਨ ਆਫ ਪਰਸਨਸ ਰਹਿ ਰਹੇ ਨੇ ਜਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਲੁਭਾਇਆ ਜਾ ਸਕਦਾ ਹੈ, ਐਕਸਪੈਂਡੀਚਰ ਸੈਂਸਿਟਿਵ ਉੱਦਾਂ ਦੀਆਂ ਪਾਕਟਸ ਨੇ। ਸੋ ਉਹ ਸਾਡੇ ਧਿਆਨ 'ਚ ਹੈ, ਸਾਡੀਆਂ ਟੀਮਸ ਉੱਥੇ ਐਕਟੀਵੇਟਿਡ ਹੈਗੀਆਂ ਨੇ ਜੀ, ਤੇ ਜਿੱਦਾਂ ਜਿੱਦਾਂ ਸਾਡੇ ਕੋਲ ਫੋਰਸ ਆਣੀ ਸ਼ੁਰੂ ਹੋਊਗੀ, ਅਸੀਂ ਬਕਾਇਦਾ ਉੱਥੇ ਆਪਦੀ ਗਸ਼ਤ ਰੱਖਾਂਗੇ ਤੇ ਇੱਦਾਂ ਦੀ ਕੋਈ ਵੀ ਕਾਰਵਾਈ ਉੱਥੇ ਨਹੀਂ ਹੋਣ ਦੇਵਾਂਗੇ।
ਨਿਸ਼ਾਨਦੇਹੀ ਨਹੀਂ ਕੀਤੀ ਹੈ?
ਨਹੀਂ, ਬਿਲਕੁਲ ਕੀਤੀ ਹੋਈ ਹੈ ਜੀ, ਬਟ ਉਹ ਵੀ it is with us ਜੀ।
ਸਰ, ਜਦੋਂ ਨੋਮੀਨੇਸ਼ਨ ਹੋਣੇ ਨੇ, ਸਾਨੂੰ ਉਸ ਵੇਲੇ ਵਿਜ਼ੂਅਲਸ ਦੀ ਲੋੜ ਪੈਂਦੀ ਹੈ ਕੈਂਡੀਡੇਟਸ ਦੀ।
ਜੀ।
ਕੁਛ ਉਹਦੇ ਲਈ ਪ੍ਰੋਵੀਜ਼ਨ ਜ਼ਿਆਦਾ ਬਣਾਓ ਜਾਂ ਕੁਛ।
ਉਹਨਾਂ ਦਾ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਕੈਂਡੀਡੇਟ ਦੇ ਨਾਲ ਸਿਰਫ ਚਾਰ ਬੰਦੇ ਅਲਾਉਡ ਨੇ। ਸੋ DPRO ਵੱਲੋਂ ਅਸੀਂ ਇੱਕ ਬਕਾਇਦਾ ਇੱਕ ਉੱਥੇ ਕੈਮਰਾਮੈਨ ਰਹੂਗਾ। ਜਿੱਦਾਂ ਜਿੱਦਾਂ ਕੋਈ ਕੈਂਡੀਡੇਟ ਆਇਆ, ਵਿਦਇਨ 5 ਮਿੰਟਸ ਤੁਹਾਨੂੰ ਫੋਟੋਗ੍ਰਾਫ ਜਿਹੜੀਆਂ ਨੇ DPRO ਦੇ ਥਰੂ ਗਰੁੱਪ ਦੇ ਵਿੱਚ ਪਾ ਵੀਡੀਓ 10 ਸੈਕਿੰਡ, 20 ਸੈਕਿੰਡ, 30 ਸੈਕਿੰਡ ਦਾ ਇੱਕ ਸ਼ਾਟ, ਪਲੱਸ ਨਾਲ ਉਸ ਤੋਂ ਬਾਅਦ ਜਿਹੜੀ ਤੁਹਾਡੀ ਵੀਡੀਓ ਕਲਿੱਪਿੰਗ ਦੇ ਨਾਲ ਨਾਲ ਫੋਟੋਗ੍ਰਾਫ, ਉਹ ਅਸੀਂ ਪਾ ਦਿਆ ਕਰਾਂਗੇ।
ਵੀਡੀਓ ਦੀ ਜ਼ਰੂਰਤ ਹੈ? ਪਹਿਲਾਂ ਤਾਂ ਅਸੀਂ ਆਪ ਖੁਦ ਹੀ ਕਰ ਲੈਂਦੇ ਹੁੰਦੇ ਸੀ ਇਸ ਤਰ੍ਹਾਂ ਨਾਲ ਜਾ ਕੇ।
ਜੀ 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 ਬਟ ਕਿਉਂਕਿ ਥੋੜਾ ਕਮਰਾ ਕੰਸਟ੍ਰੇਨਡ ਹੈਗਾ, ਪਲੱਸ ਕਮਿਸ਼ਨ ਦੀ ਵੀ ਬੜੀ ਰਹਿੰਦੀ ਹੈਗੀ ਹੈ ਕਿ ਕਮਰੇ ਦੇ ਵਿੱਚ ਕੈਂਡੀਡੇਟ ਤੋਂ ਇਲਾਵਾ ਪੰਜ ਬੰਦੇ ਜਿਹੜੇ ਨੇ ਕੈਂਡੀਡੇਟ ਦੇ ਨਾਲ ਹੀ ਆਣ।
ਪਰ ਇਸ ਵਾਰ
ਸੋ ਤੁਹਾਨੂੰ ਵੀਡੀਓ ਵਗੈਰਾ ਤੁਹਾਡੀਆਂ ਜਿਹੜੀਆਂ ਨੇ ਮਿਲਦੀਆਂ ਰਹਿਣਗੀਆਂ।
ਮੀਡੀਆ ਉੱਥੇ ਜਾਂਦਾ ਸੀਗਾ ਜੀ, ਹਰ ਵਾਰੀ ਇਹ ਹੁੰਦਾ, ਹੁਣ ਵੀ।
ਅਸੀਂ ਦੇਖ ਲੈਂਦੇ ਹਾਂ ਜੀ, ਵਰਕਆਊਟ ਕਰ ਲੈਂਦੇ ਹਾਂ, ਮੈਂ SSP ਸਾਹਿਬ ਨਾਲ ਡਿਸਕਸ ਕਰ ਲੈਂਦਾ।
ਸਰ, ਇਸ ਤਰ੍ਹਾਂ ਹੋ ਸਕਦਾ ਕਿ ਮਤਲਬ ਇੱਕ ਕੈਂਡੀਡੇਟ ਜੋ ਆਉਂਦਾ ਉਹਦਾ ਚਾਰ ਉਹਦੇ ਨਾਲ ਹੋ ਜਾਣਾ, ਨੈਕਸਟ ਈਅਰ ਦੇ ਹੈਗੇ ਨੇ ਉਹ ਦੂਸਰੇ ਕੈਂਡੀਡੇਟ ਦੇ ਨਾਲ।
ਵਰਕਆਊਟ ਕਰ ਲੈਂਦੇ ਹਾਂ ਜੀ, ਆਪਾਂ ਸਾਰੇ ਇਕੱਠੇ ਹੋਏ ਸਲਾਹ ਕਰ ਲੈਂਦੇ ਹਾਂ ਕਿਵੇਂ ਕਰਨਾ, ਉਹ ਦੇਖ ਲੈਂਦੇ ਹਾਂ ਜੀ ਫਿਰ ਆਪਾਂ।
ਸਰ, ਤੁਸੀਂ ਇੰਟਰਸਟੇਟ ਨਾਕਿਆਂ ਦੀ ਗੱਲ ਕੀਤੀ ਹੈ। ਪਿਛਲੇ ਦਿਨੀ ਪੰਜਾਬ ਤੇ ਬਠਿੰਡਾ ਦੀ ਜਿਹੜੀ ਸ਼ਰਾਬ ਆ, ਹਰਿਆਣਾ ਦੇ ਵਿੱਚ ਫੜੀ ਜਾਂਦੀ ਹੈ। ਕੋਈ ਹੈ ਤੁਹਾਡੇ ਨਾਲ ਕੰਸਰਨ ਹੋਇਆ ਇਸ
ਬਿਲਕੁਲ ਜੀ, ਉਹ ਮੇਰੇ ਧਿਆਨ ਦੇ ਵਿੱਚ ਆਇਆ ਸੀਗਾ। ਇਨਫੈਕਟ ਜਿਹੜੀ ਸੀਗੀ ਉਹ ਲੀਗਲਾਈਜ਼ ਤਰੀਕੇ ਨਾਲ ਗਈ ਸੀ। ਜਿੱਦਾਂ ਹੀ ਮੇਰੇ ਧਿਆਨ ਚ ਆਇਆ ਕਿ ਇਦਾਂ ਦੀ ਕੋਈ ਐਕਟੀਵਿਟੀ ਹੋਈ, ਅਸੀਂ ETO concern ਤੇ ATC ਤੋਂ ਰਿਪੋਰਟ ਲਈ। It was legal. ਉਹ ਪਲੱਸ ਉਹ ਸੀਗਾ ਕਿ ਇੱਕ ਈਵੇ ਚਲਾਨ ਹੁੰਦਾ, ਉਹ ਕੰਸਰਨ ਡਰਾਈਵਰ ਉੱਥੇ ਦਿਖਾ ਨਹੀਂ ਪਾਇਆ। ਫਿਰ ਉਸ ਤੋਂ ਬਾਅਦ ਅਸੀਂ ਇੰਟਰਵੀਨ ਕੀਤਾ ਤੇ ਉਹਨਾਂ ਨੇ ਕੋਰਟ ਨੇ ਛੱਡ ਵੀ ਦਿੱਤੀ ਸੀ। ਸੋ ਸਾਡੀ ਬੜੀ ਸਟ੍ਰਿਕਟ ਹੈਗੀ ਹੈ ਜੀ, ਜਿੱਥੇ ਡਿਸਟਿਲਰੀ ਪੁਆਇੰਟ ਨੇ, ਜਿੱਥੇ ਸਟੋਰੇਜ ਪੁਆਇੰਟ ਨੇ ਲਿਕਰ ਦੇ, ਅਸੀਂ ਉਹਦੀ ਬਕਾਇਦਾ ਮੋਨੀਟਰਿੰਗ ਕਰ ਰਹੇ ਹਾਂ। ਬਕਾਇਦਾ ਜੋ ਮੈਂ ਤੁਹਾਨੂੰ ਦੱਸ ਰਿਹਾ, ਰਿਪੋਰਟਸ ਡੇਲੀ ਦੀਆਂ ਆਉਂਦੀਆਂ ਨੇ। ਸੋ ਸਾਡੀ ਬੜੀ ਪੈਣੀ ਨਜ਼ਰ ਹੈਗੀ ਹੈ ਇਦਾਂ ਦੀ ਐਕਟੀਵਿਟੀਜ਼।
ਸਰ, 2019 ਦੇ ਮੁਕਾਬਲੇ ਇਸ ਵਾਰ ਜਿਹੜੇ ਸੰਵੇਦਨਸ਼ੀਲ ਬੂਥ ਨੇ, ਵਧੇ ਨੇ ਜਾਂ ਘਟੇ ਨੇ?
ਵਧਾਏ ਨੇ ਜੀ, ਅਸੀਂ ਉਹ ਸੰਵੇਦਨਸ਼ੀਲ ਬੂਥ ਜਿਹੜੇ ਨੇ ਵਧਾਏ ਨੇ। ਇਨਫੈਕਟ ਕੁਝ ਇੱਕ ਬੂਥ ਇਦਾਂ ਦੇ ਸੀਗੇ ਜਿਹੜੇ ਪਹਿਲਾਂ ਸੰਵੇਦਨਸ਼ੀਲ ਡਿਕਲੇਅਰ ਕੀਤੇ ਹੋਏ ਸੀਗੇ, ਉਹਨਾਂ ਨੂੰ ਹਟਾਇਆ ਵੀ ਹੈ ਸੀ ਜਿਹੜੇ ਨਹੀਂ ਰਹੇ, ਤੇ ਕੁਝ ਇੱਕ ਵਧਾਏ ਵੀ ਨੇ। ਐਕਸਪੈਂਡੀਚਰ ਸੈਂਸਿਟਿਵ ਪਾਕਟਸ ਜਿਹੜੀਆਂ ਨੇ, ਜਿੱਥੇ ਸਾਨੂੰ ਲੱਗਦਾ ਹੈ ਕਿ ਵੋਟਰਾਂ ਨੂੰ ਫਰੀਬੀਜ਼ ਦੇ ਕੇ, ਪੈਸੇ ਦੇ ਕੇ ਜਾਂ ਕਿਸੇ ਵੀ ਹੋਰ ਤਰ੍ਹਾਂ ਦੀ ਕੋਈ ਸੰਵੇਦਨਸ਼ੀਲ ਚੀਜ਼ ਦੇ ਕੇ ਉਹਨਾਂ ਨੂੰ ਰੁਝਾਇਆ ਜਾ ਸਕਦਾ ਹੈ ਜਾਂ ਕਿਸੇ ਪਾਰਟਿਕੂਲਰ ਕੈਂਡੀਡੇਟ ਜਾਂ ਪਾਰਟੀ ਦੇ ਪੱਖੋਂ ਉਹਨਾਂ ਨੂੰ ਵੋਟ ਕਰਵਾਈ ਜਾ ਸਕਦੀ ਹੈ, ਉਹਦੇ ਤੇ ਸਾਡਾ ਬੜਾ ਫੋਕਸ ਹੈਗਾ ਜੀ, ਪੈਣੀ ਹੈ। ਇਨਫੈਕਟ ਤੁਹਾਨੂੰ ਵੀ ਮੈਂ ਦੱਸਣਾ ਚਾਹਾਂਗਾ ਕਿ ਜੇ ਤੁਹਾਨੂੰ ਲੱਗਦਾ ਹੈ, ਸਭ ਤੋਂ ਈਜ਼ੀ, ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਦੱਸਣਾ ਚਾਹਾਂਗਾ, ਸਭ ਤੋਂ ਈਜ਼ੀ ਤਰੀਕਾ ਸਾਨੂੰ ਕੰਟੈਕਟ ਕਰਨ ਦਾ ਹੈਗਾ ਜੀ 1950, 1950 ਇੱਕ ਸਾਡੀ ਹੈਲਪਲਾਈਨ ਹੈਗੀ ਹੈ।
24 ਘੰਟੇ ਚੱਲਦੀ ਹੈ, ਰਾਤ ਨੂੰ 24 ਘੰਟੇ ਉਹ ਐਕਟਿਵ ਹੈਗੀ ਹੈ। ਤੁਸੀਂ 1950 ਤੇ ਕਾਲ ਕਰੋ, ਉਹੀ ਕੰਪਲੇਂਟ ਜਿਹੜੀ ਹੈ ਉਹ ਸਾਡੇ ਕੋਲ ਰਜਿਸਟਰ ਹੁੰਦੀ ਹੈ। ਅਸੀਂ ਆਪਣੀ FST ਭੇਜਦੇ ਹਾਂ ਤੇ ਉੱਥੇ ਕਾਰਵਾਈ ਕਰਦੇ
ਸਰ, ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਕਿੰਨੀਆਂ ਕੰਪਨੀਆਂ ਤੁਹਾਡੇ ਕੋਲ ਆ ਚੁੱਕੀਆਂ ਜਾਂ ਕਿੰਨੀਆਂ ਹੋਰ ਤੁਸੀਂ ਡਿਮਾਂਡ ਕੀਤੀ?
ਹਾਂ। ਜਿੱਦਾਂ ਐਜ਼ ਔਨ ਡੇਟ SSP ਸਾਹਿਬ ਤੁਹਾਨੂੰ ਦੱਸਣਗੇ ਕਿ ਸਾਡੇ ਕੋਲ ਇੱਕ ਜਿਹੜੀ ਹੈਗੀ ਹੈ ਹਜੇ ਤਾਈਂ ਪੈਰਾਮਿਲਟਰੀ ਜਿੱਦਾਂ ਹੈਗੀ ਹੈ, ਬਟ ਪਲੱਸ ਇਹ ਅਸੀਂ ਡਿਮਾਂਡ ਕੀਤੀ ਹੋਈ ਹੈ ਜੀ। ਜਿੱਦਾਂ ਇਹ ਤੁਹਾਨੂੰ ਪਤਾ ਹੈ ਕਿ ਲਾਸਟ ਫੇਜ਼ ਦੇ ਵਿੱਚ ਸਾਡੇ ਕੋਲ ਇਲੈਕਸ਼ਨ ਹੋ ਰਹੇ ਹੈ, ਜਿੱਦਾਂ ਹੀ ਸਾਡੇ ਕੋਲ ਆਉਣਗੇ ਅਸੀਂ ਉਹ ਬਾਕੀ ਜਾਣਕਾਰੀ ਵੀ ਤੁਹਾਨੂੰ
ਸਰ, ਕਿੰਨੀਆਂ ਕੰਪਨੀਆਂ ਡਿਮਾਂਡ ਕੀਤੀ?
ਡਿਮਾਂਡ ਹੈਗੀ ਹੈ ਜੀ, I think SSP Sahib can brief you.
demand state wide ਕੀਤੀ ਜਾਂਦੀ ਹੈ, ਉਹ ਸਟੇਟ ਵਾਈਡ ਫਿਗਰ ਹੈਗੀ, ਉਹਦੇ ਵਿੱਚ ਫਿਰ ਡਿਸਟ੍ਰੀਬਿਊਟ ਆ ਗਈ ਆਪਣੇ ਹਿਸਾਬ ਨਾਲ ਹੈਗੀ।
ਸਰ, ਚੋਣ ਐਸਐਸ ਸਾਹਿਬ, ਐਸਐਸ ਸਾਹਿਬ,
ਜੀ ਸਰ, ਜਿਹੜੀ ਇਹ ਐਕਸਪੈਂਡੀਚਰ ਸੈਂਸਿਟਿਵ ਕਨਸਟੀਟੂਐਂਸੀ ਹੈ, Right, expenditure sensitive constituency ਜਿਹੜੀ ਹੈਗੀ ਹੈ, so what are the apprehensions, ground report ਕੀ ਕਹਿੰਦੇ ਕਿ ਲਿਕਰ, ਡਰੱਗਸ, ਕੈਸ਼ ਜਾਂ what may be there?
Sorry. ਦੇਖੋ, ਹਰ ਇੱਕ ਚੀਜ਼ ਦੀ ਸੈਂਸਿਟੀਵਿਟੀ ਤਾਂ ਰਹਿੰਦੀ ਹੈ। ਕੈਂਡੀਡੇਟ ਹਰ ਇੱਕ ਤਰ੍ਹਾਂ ਦੀ ਚੀਜ਼ਾਂ ਦੇ ਥਰੂ ਕੈਂਡੀਡੇਟ ਵੋਟਰ ਨੂੰ ਲੁਭਾ ਸਕਦੇ ਨੇ। ਸੋ ਸਾਡੀ ਪੈਣੀ ਨਜ਼ਰ ਹੈ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ highest seizure in terms of cash, in terms of liquor ਹੋਇਆ। ਹਜੇ 7 ਤਰੀਕ ਵਾਲਾ ਜਿਹੜਾ ਮੇਨ ਆਪਣਾ ਚੁਣਾਵ ਦਾ ਮਾਹੌਲ ਹੈ ਉਹ ਭਖਣਾ ਸ਼ੁਰੂ ਹੋਣਾ ਹੈ ਤੇ ਹੁਣ ਤਾਈਂ ਅਸੀਂ 4.3 ਕਰੋੜ ਦੀ ਇੱਦਾਂ ਦੀ ਰਿਕਵਰੀਜ਼ ਕਰ ਚੁੱਕੇ ਹਾਂ। ਅਗਲੇ ਵਾਲੇ ਆਉਣ ਵਾਲੇ ਦਿਨਾਂ 'ਚ ਉਹ ਵਧੂਗੀ। ਤੁਹਾਨੂੰ ਕੁਝ ਪਤਾ ਲੱਗਦਾ ਤਾਂ ਤੁਸੀਂ ਮੇਰਾ ਨੰਬਰ ਹੈਗਾ +91950 ਪਲੱਸ ਸੀਵੀਜੀਐਲ ਐਪ ਹੈਗੀ, ਉਹਦੇ ਥਰੂ ਸਾਨੂੰ ਦੱਸੋ ਜੀ, will take a strict action on them.
ਤੇ ਜਿਸ ਤਰ੍ਹਾਂ ਹੁਣ ਕੁਝ farmers unions, they are trying to disrupt the election meetings of the candidates, ਉਹ ਕਿੱਦਾਂ ਹੈਂਡਲ ਤੁਸੀਂ ਉਹਨੂੰ ਕਰ ਰਹੇ ਹੋ?
ਦੇਖੋ ਜੀ, ਲਾਅ ਐਂਡ ਆਰਡਰ ਬੜਾ ਸਾਡੇ ਲਈ ਮਹੱਤਵਪੂਰਨ ਹੈ। ਕਿਸੇ ਨੂੰ ਵੀ ਅਸੀਂ ਲਾਅ ਐਂਡ ਆਰਡਰ ਪੱਖੋਂ ਤਾਂ ਜਿਹੜਾ ਹੈਗਾ ਉਹ ਹੱਥ 'ਚ ਨਹੀਂ ਲੈਣ ਦੇਵਾਂਗੇ। ਪਲੱਸ SSP ਸਾਹਿਬ ਵੀ ਤੁਹਾਨੂੰ ਦੱਸਣਗੇ ਕਿ ਸਾਡੀ ਬਕਾਇਦਾ ਤਿਆਰੀ ਹੈ, ਜੇ ਕੋਈ ਚੁਣਾਵ ਪ੍ਰਕਿਰਿਆ ਦੇ ਵਿੱਚ ਕੋਈ ਰੋਕਦਾ ਹੈਗਾ, so we'll take stringent action against them.
ਕਿਉਂਕਿ ਹੁਣ as it gains momentum,
See, till now, let me answer that question. Till now, we have been able to address that, as per the mandate of the Election Commission, there is no complaint from party that nothing has been cancelled. Wherever there are protesters, we have been deploying adequate amount of force to ensure that the guidelines of the Honorable Commission are complied with.
because I asked because as it is gaining momentum now, there that threat of disruption, is there.
As they gain momentum, we'll also gain momentum.
SS ਸਾਹਿਬ ਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਦੀ ਗੱਲ ਕੀਤੀ ਗਈ ਆ, ਤੁਹਾਡੀ ਗੱਲ ਕੀਤੀ ਪੀਸੀਆਰ ਦਾ ਮੁਲਾਜ਼ਮ ਇੱਕ ਸ਼ਰਾਬ ਦੇ ਠੇਕੇ ਉੱਤੇ ਜਾ ਕੇ ਕਰਿੰਦੇ ਨੂੰ ਅਸਲਾ ਜਮ੍ਹਾਂ ਕਰਾਉਂਦਾ ਵੀ ਤੂੰ ਰੱਖ ਲੈ, ਇੱਥੋਂ ਤੱਕ ਕਿ ਉਹਦਾ ਸਮਾਨ ਵੀ ਉੱਥੇ ਜਮ੍ਹਾਂ ਕਰਾ ਕੇ ਲੱਗਦੇ ਨੇ ਲਾਪਰਵਾਹੀ ਨੂੰ ਦੇਖਦੇ।
ਦੇਖੋ, ਜੋ ਵੀ ਜੇ ਕਿਸੇ ਦੇ ਵੀ ਪਾਰਟ ਤੇ ਫਾਲਟ ਹੈਗਾ, ਆਪਣੀ ਡਿਊਟੀ ਦੇ ਪ੍ਰਤੀ ਅਣਗਹਿਲੀ ਹੈਗੀ, ਉਹਦੇ ਸਾਡੇ ਡਿਪਾਰਟਮੈਂਟਲ ਮੈਕੈਨਿਜ਼ਮ ਹੈਗੇ, ਅਸੀਂ ਐਕਸ਼ਨ ਕਰਾਂਗੇ।
So any major violation or important violation by the candidates party noticed so far?
ਹਾਂਜੀ, ਇੱਕ ਦੋ ਸਾਡੇ ਧਿਆਨ ਚ ਆਈਆਂ ਸੀ। ਅਸੀਂ ਕੈਂਡੀਡੇਟ ਨੂੰ ਨੋਟਿਸ ਵੀ ਦਿੱਤਾ, ਉਹਨਾਂ ਦੇ ਜਵਾਬ ਲਏ ਤੇ ਉਹਨਾਂ ਨੂੰ ਦੱਸਤਾ ਕਿ ਜੀ you have to be little vigilant on what you say and how you say it. ਉਸ ਤੋਂ ਬਾਅਦ ਜੇ ਕੁਝ ਹੋਊਗਾ ਤਾਂ we'll take strict action.
Ki nature of violation?
Nature ਦੇਖੋ ਜੀ, ਬੜਾ ਸਿੰਪਲ ਹੈ ਕਿ ਕੈਂਡੀਡੇਟ ਕਿਸੇ ਵੀ, ਕੋਈ ਵੀ ਕੈਂਡੀਡੇਟ ਹੋਵੇ, ਉਹ ਧਰਮ ਦੇ ਆਧਾਰ ਤੇ, ਜਾਤੀ ਦੇ ਆਧਾਰ ਤੇ ਜਾਂ ਕਿਸੇ ਵੱਖ-ਵੱਖ ਖਿੱਤਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜੇ ਲੱਗਦਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਕਿਸੇ ਦੇ ਵਿੱਚ ਫ੍ਰਿਕਸ਼ਨ ਪੈਦਾ ਕਰ ਰਿਹਾ ਹੈ ਆਪਣੀ ਸਪੀਚ ਦੇ ਜ਼ਰੀਏ, we are taking strict action on that.